ਅ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਜੀ ਮਾਨ, ਉਹਨਾਂ ਦੇ ਸਾਨੂੰ ਇੰਸਟਰਕਸ਼ਨਸ ਨੇ ਕਿ ਪੰਜਾਬ ਦੇ ਕਿਸੇ ਵੀ ਗਲੀ ਨੁੱਕੜ 'ਚ ਨਸ਼ਾ ਨਹੀਂ ਵਿਕਣਾ ਚਾਹੀਦਾ, ਤੇ ਉਹਦੀ ਲੜੀ ਦੇ ਤਹਿਤ ਹੀ ਇੱਕ ਯੁੱਧ ਨਸ਼ਾ ਵਿਰੁੱਧ ਪਿਛਲੇ ਪੰਦਰਾਂ ਦਿਨਾਂ ਤੋਂ ਪੂਰੇ ਪੰਜਾਬ 'ਚ ਹੀ ਚਲਾਇਆ ਜਾ ਰਿਹਾ ਹੈ ਔਰ ਫਰੀਦਕੋਟ 'ਚ ਵੀ ਅ, ਉਸੀ ਅ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਬਹੁਤ ਚੰਗੀ ਕਾਰਗੁਜ਼ਾਰੀਆਂ ਪੁਲਿਸ ਵੱਲੋਂ ਕੀਤੀ ਗਈਆਂ ਔਰ ਪਿਛਲੇ ਪੰਦਰਾਂ ਦਿਨਾਂ 'ਚ ਅਸੀਂ ਅ, ਇੱਕ ਸੌ ਅੱਸੀ ਨਸ਼ਾ ਤਸਕਰ ਹਲੇ ਤੱਕ ਆਲਮੋਸਟ ਗ੍ਰਿਫਤਾਰ ਕਰਕੇ ਅ, ਜੇਲ੍ਹਾਂ 'ਚ ਭੇਜ ਚੁੱਕੇ ਨੇ। ਉਸੀ ਲੜੀ ਦੇ ਤਹਿਤ ਹੀ ਜਿੱਦਾਂ ਪਿਛਲੇ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਐਨਕਾਊਂਟਰ ਹੋਇਆ ਸੀ, ਜਿਹਦੇ 'ਚ ਇੱਕ ਨਾਮੀ ਅ, ਇੱਕ ਬਦਨਾਮ ਅ, ਜਿਹੜਾ ਬੰਦਾ ਸੀ ਮਨਪ੍ਰੀਤ ਮਨੀ, ਉਹਨੂੰ ਵੀ ਅਰੈਸਟ ਕਰਕੇ ਫਰੀਦਕੋਟ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਤਾਂ ਜਿਹੜਾ ਇਹ ਇੱਕ ਸਸਟੇਨਡ ਐਕਸ਼ਨ ਚੱਲ ਰਿਹਾ ਹੈ ਗੈਂਗਸਟਰਸ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ, ਉਹ ਚੀਜ਼ ਸਾਡੀ ਸੀਆਈਏ ਫਰੀਦਕੋਟ ਦੀ ਟੀਮ ਨੂੰ ਇੱਕ ਬਹੁਤ ਅੱਛੀ ਕਾਮਯਾਬੀ ਮਿਲੀ and this was ably led under the supervision of our S P D Sardar Jasmeet Singh ਔਰ ਸੀਆਈਏ ਇੰਚਾਰਜ ਅਮਰਿੰਦਰ ਸਿੰਘ ਗਿੱਲ। ਉਹਨਾਂ ਦੀ ਟੀਮਸ ਨੇ ਬਹੁਤ ਚੰਗਾ ਕੰਮ ਕੀਤਾ। ਔਰ ਇਹ 'ਚ ਇੱਕ ਬੰਦਾ ਹੈ ਮਨਪ੍ਰੀਤ ਸਿੰਘ ਏਲੀਅਸ ਮਨੂ, ਅ, ਜਿਹਦੇ ਪੁਰਾਣੇ ਵੀ ਤਿੰਨ ਪਰਚੇ ਸੀ, ਉਹਨੂੰ ਅਰੈਸਟ ਕੀਤਾ ਗਿਆ ਔਰ ਇਹਦੇ 'ਚ ਟੋਟਲ ਤਿੰਨ ਅਸਲੇ ਜਿਹੜੇ ਹੈਗੇ ਉਹ ਬਰਾਮਦ ਕੀਤੇ ਗਏ ਹੈ। ਔਰ ਇਹ ਇਸੀਲਿਏ ਵੀ ਇੱਕ ਸਬਸਟੈਂਸ਼ੀਅਲ ਰਿਕਵਰੀ ਹੈ ਕਿਉਂਕਿ ਇਹ ਜਿਹੜਾ ਬੰਦਾ ਸੀ, ਇਨ ਤਿੰਨ ਹਥਿਆਰਾਂ ਨੂੰ ਯੂਜ਼ ਕਰਕੇ ਇੱਕ ਬਹੁਤ ਹੀ ਸੈਂਸੇਸ਼ਨਲ ਕ੍ਰਾਈਮ ਨੂੰ ਫਿਰਾਕ ਅ, ਉਹਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ। ਇਸੀ ਜਦੋਂ ਇਹ ਬੰਦਾ ਰਾਉਂਡ ਅਪ ਕੀਤਾ ਗਿਆ ਤਾਂ ਫਿਰ ਇਹ 'ਚ F I R number forty one P S Sadar Faridkot register ਹੋਈ ਬਾਰਾਂ ਤਿੰਨ ਪੱਚੀ ਨੂੰ। ਔਰ ਇਹ ਮਨਪ੍ਰੀਤ ਸਿੰਘ ਉਰਫ ਮਨੂ, ਇਹ ਮੋਗੇ ਜ਼ਿਲ੍ਹੇ ਦਾ ਵਸਨੀਕ ਹੈ ਔਰ ਇਹ 'ਤੇ ਪੁਰਾਣੇ ਜਿਹੜੇ ਦੋ ਪਰਚੇ ਨੇ, ਉਹ ਵੀ ਇੱਕ ਪਹਿਲਾਂ ਆਰਮਸ ਐਕਟ ਦਾ ਪਰਚਾ ਹੈ। ਸੋ ਇਸ ਇਸ- ਇਹਦੇ ਵਿੱਚ ਹੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਹਲੇ ਪਿਛਲੇ ਪੰਜ ਛੇ ਮਹੀਨਿਆਂ 'ਚ ਅ, ਫਰੀਦਕੋਟ ਪੁਲਿਸ ਨੇ ਜਿਹੜੀ ਇਹ ਨੱਥ ਪਾਈ ਹੈ ਮਾੜੇ ਅਨਸਰਾਂ ਦੇ ਖਿਲਾਫ, ਉਹ 'ਚ ਹਲੇ ਤੱਕ ਟੋਟਲ ਉਨੱਤੀਂ ਵੈਪਨਸ ਰਿਕਵਰ ਹੋ ਚੁੱਕੇ ਨੇ, ਜੋ ਕਿ ਇੱਕ ਕਾਫੀ ਵੱਡੀ ਮਾਤਰਾ ਹੈ ਅਸਲੇ ਦੀ। ਔਰ ਜਿਹੜਾ ਵੀ ਮਾੜਾ ਅਨਸਰ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਨਾਲ ਅਸੀਂ ਬਹੁਤ ਹੀ ਸਖਤੀ ਨਾਲ ਅਸੀਂ ਨਜਿੱਠਣਗੇ, ਜਿੱਦਾਂ ਅਸੀਂ ਪਹਿਲਾਂ ਤੋਂ ਨਜਿੱਠਦੇ ਹਾਂ।
ਮੈਡਮ, ਮਨਪ੍ਰੀਤ ਮਨ- ਮਨੂ ਜਿਸ ਦੀ ਗ੍ਰਿਫਤਾਰੀ ਹੋਈ ਹੈ, ਕਿਸ ਤਰ੍ਹਾਂ ਦੀ ਇਨਪੁਟ ਸੀ ਔਰ ਕਿਸ ਤਰ੍ਹਾਂ ਇਹ, ਇਸ ਨੂੰ ਕਾਬੂ ਕੀਤਾ ਗਿਆ?
ਜੀ, ਇਹ ਇੱਕ ਸੋਰਸ ਬੇਸਡ ਇਨਪੁਟ ਸੀ ਔਰ ਇਹ ਕਾਫੀ ਟਾਈਮ ਸੇ ਸਾਡਾ ਇੱਕ ਆਪਰੇਸ਼ਨ ਚੱਲਦਾ ਪਿਆ ਸੀ ਛੇ ਸੱਤ ਦਿਨਾਂ ਤੋਂ ਔਰ ਇਹ 'ਚ ਅਸੀਂ ਆਪਣੀ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਕਰਕੇ ਔਰ ਫਿਰ ਅਸੀਂ ਇੱਕ ਟਰੈਪ ਲਾਇਆ and on the basis of the source input as well, this person was rounded up ਔਰ ਇਹਦੇ ਕੋਲੋਂ ਫਿਰ ਅਸੀਂ ਤਿੰਨ ਹਥਿਆਰ ਬਰਾਮਦ ਕੀਤੇ ਨੇ।
ਕਿੱਥੋਂ ਗ੍ਰਿਫਤਾਰੀ ਹੋਈ ਮੈਡਮ?
ਜੀ, ਇਹ ਇੱਥੋਂ ਹੀ ਗ੍ਰਿਫਤਾਰੀ ਹੋਈ ਹੈ। ਸਾਡੀ ਜਿਹੜੀ ਪੁਲਿਸ ਟੀਮ ਹੈ, ਉਹਨੇ ਚੰਦਬਾਜਾ ਨੈਸ਼ਨਲ ਹਾਈਵੇ ਤੇ ਨਾਕਾ ਲਗਾਇਆ ਹੋਇਆ ਸੀ ਔਰ ਕਿਉਂਕਿ ਸਾਡੇ ਕੋਲ ਇਨਪੁਟ ਸੀ ਕਿ ਇਹਦੀ ਮੂਵਮੈਂਟ ਇੱਧਰ ਹੈ, ਤਾਂ ਫਿਰ ਅਸੀਂ ਉਹਨੂੰ ਉੱਥੋਂ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਰਾਉਂਡ ਅਪ ਕੀਤਾ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਜੀ।
ਮੈਡਮ, ਜਿਹੜਾ ਕੱਲ ਐਨਕਾਊਂਟਰ ਹੋਇਆ, ਉਸ ਵਿੱਚ ਵੀ ਅ, ਮੋਗਾ ਦਾ ਨਿਵਾਸੀ ਸੀ ਇਹ ਜਿਹੜਾ ਗ੍ਰਿਫ- ਅ, ਗ੍ਰਿਫਤਾਰ ਕੀਤਾ, ਕਿ ਉਸ ਨਾਲ ਵੀ ਰਿਲੇਟਡ ਹੈ ਇਹ
ਜੀ ਨਹੀਂ, ਉਹਦੇ ਨਾਲ ਕੋਈ ਐਸਾ ਰਿਲੇਸ਼ਨ ਨਹੀਂ ਹੈ, but yes, you are right, ਉਹ ਵੀ ਮੋਗੇ ਦਾ ਹੀ ਵਸਨੀਕ ਸੀ, ਇਹ ਵੀ ਮੋਗੇ ਦਾ ਹੀ ਹੈ ਔਰ ਫਰੀਦਕੋਟ ਔਰ ਮੋਗਾ ਐਡਜੋਇਨਿੰਗ ਡਿਸਟ੍ਰਿਕਟਸ ਨੇ। ਦੂਜਾ, ਫਰੀਦਕੋਟ 'ਚੋਂ ਬਹੁਤ ਸਾਰੀ ਨੈਸ਼ਨਲ ਹਾਈਵੇਜ਼ गुजरती हैं, तो एक काफ़ी एक ਥੋਰੋਫੇਅਰ की तरह ਫਰੀਦਕੋਟ ਯੂਜ਼ ਹੁੰਦਾ ਹੈ, so that might be the reason ਕਿ this is a commonality.
ਕਿਸੇ ਗੈਂਗ ਨਾਲ ਰਿਲੇਟਡ ਹੈ ਜਾਂ
ਜੀ, ਉਹ ਅਸੀਂ ਵੈਰੀਫਾਈ ਕਰ ਰਹੇ ਨੇ। ਇਹਦਾ ਰਿਮਾਂਡ ਅਸੀਂ ਲਿਆ ਹੈ ਐਂਡ ਇਹਦੀ ਸਸਟੇਨਡ ਪੁੱਛਗਿੱਛ ਕੀਤੀ ਜਾਊਗੀ।